ਮੁਲਾਜ਼ਮ ਅਤੇ ਪੈਨਸ਼ਨਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਮੁਲਾਜ਼ਮ ਪੈਨਸ਼ਨਰਸ ਵੱਖ-ਵੱਖ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਉੱਥੇ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਕਰਦੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਵੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਦਰਅਸਲ ਇਸ ਵਰਗ ਦੀ ਹਾਲਤ ਹੋਰ ਸਾਰੇ ਵਰਗਾਂ ਤੋਂ ਜਿਹੜੀ ਬਦਤਰ ਹੈ, ਕਿਉਂਕਿ ਠੇਕੇ ਤੇ ਜਿਹੜੇ ਆਊਟਸੋਰਸ ਜਿਹੜੇ ਨੇ ਮੁਲਾਜ਼ਮ ਕੰਮ ਕਰਦੇ ਨੇ ਕਈ ਸਾਲਾਂ ਤੋਂ, ਇੱਕ ਤੇ ਉਹਨਾਂ ਦੀ ਜਿਹੜੀ ਕੋਈ ਵੀ ਜੋਬ ਸਿਕਿਉਰਿਟੀ ਨਹੀਂ ਹੈ। ਜਦੋਂ ਮਰਜ਼ੀ ਉਹਨਾਂ ਨੂੰ ਜਿਹੜਾ ਹੈ ਉਂਗਲ ਫੜ ਕੇ ਅਧਿਕਾਰੀ ਡਿਪਾਰਟਮੈਂਟ ਤੋਂ ਬਾਹਰ ਕੱਢ ਸਕਦੇ ਨੇ। ਔਰ ਦੂਸਰੀ ਗੱਲ, ਉਹਨਾਂ ਦੀ ਜਿਹੜੀ ਯੋਗਤਾ ਤੇ ਉਹਨਾਂ ਦੀਆਂ ਡਿਊਟੀਆਂ ਤੋਂ ਕਿਤੇ ਘੱਟ ਤਨਖਾਹ ਦਿੱਤੀ ਜਾਂਦੀ ਹੈ। ਉਹਨਾਂ ਦੇ ਨਾਲ ਜਿਹੜਾ ਹੈ ਮੁਲਾਜ਼ਮਾਂ ਦਾ ਜਿਹੜਾ ਰੈਗੂਲਰ ਹੈ, ਉਹ ਉਹਨਾਂ ਤੋਂ ਕਈ ਗੁਣਾ ਵੱਧ ਤਨਖਾਹ ਲੈਂਦਾ ਹੈ। ਆਊਟਸੋਰਸ ਵਾਲੇ ਤੇ ਠੇਕਾ ਮੁਲਾਜ਼ਮਾਂ ਦਾ ਰੱਜ ਕੇ ਵਿੱਤੀ ਸ਼ੋਸ਼ਣ ਹੁੰਦਾ ਹੈ। ਪਿਛਲੇ ਸਮੇਂ ਪੰਜਾਬ ਸਰਕਾਰ ਨੇ ਸਿੱਖਿਆ ਵਿਭਾਗ ਦੇ ਕੇਵਲ ਸਿੱਖਿਆ ਵਿਭਾਗ ਵਿੱਚ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਇੱਕ ਪਾਲਿਸੀ ਬਣਾਈ ਸੀ। ਉਹ ਪਾਲਿਸੀ ਇਸ ਢੰਗ ਦੀ ਬਣਾਈ ਸੀ ਵੀ ਕੱਚੇ ਮੁਲਾਜ਼ਮਾਂ ਦੀਆਂ ਚੀਕਾਂ ਨਿਕਲ ਸਕਣ। ਜਿਹੜਾ ਪਹਿਲਾਂ ਸਰਕਾਰਾਂ ਪਾਲਿਸੀ ਬਣਾਉਂਦੀਆਂ ਸੀ, 5 ਸਾਲ ਜਾਂ 10 ਸਾਲ ਦੀ ਜਿਹੜੀ ਨੌਕਰੀ ਵਾਲੇ ਮੁਲਾਜ਼ਮ ਰੈਂਕ, ਉਹਨਾਂ ਨੂੰ ਸਾਰੇ ਰੈਗੂਲਰ ਮੁਲਾਜ਼ਮ ਵਾਲੇ ਲਾਭ ਮਿਲਦੇ ਸੀ। ਸੇਵਾ ਨਿਯਮ ਵੀ ਜਿਹੜੇ ਲੱਗਦੇ ਸੀ, ਉਹਨਾਂ ਦੀ ਤਨਖਾਹ ਜਿਹੜੀ ਕਮਿਸ਼ਨ ਦੇ ਪੇ ਸਕੇਲ ਮਿਲਦੇ ਸੀ, ਡੀਏ ਮਿਲਦਾ ਸੀ, ਪੈਨਸ਼ਨਰ ਮਿਲਦੀ ਸੀ। ਪਰ ਹੁਣ ਜਿਹੜੀ ਹੈ ਨੀਤੀ ਬਣਾਈ ਹੈ, ਉਹਦੇ ਵਿੱਚ ਲਮਸਮ ਥੋੜ੍ਹੀ ਜਿਹੀ ਤਨਖਾਹ ਵਧਾ ਕੇ ਦਿੱਤੀ ਜਾਂਦੀ ਹੈ ਔਰ ਇਹ ਵੀ ਕਹਿ ਦਿੱਤਾ ਜਾਂਦਾ ਕਿ 58 ਸਾਲ ਦੀ ਉਮਰ ਤੱਕ ਇਹ ਕੰਮ ਕਰਦੇ ਰਹਿਣਗੇ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਖਤਰਾ ਨਹੀਂ ਰਹੂਗਾ। ਪਰ ਨਾ ਤਾਂ ਉਹਨਾਂ ਨੂੰ ਡੀਏ ਮਿਲੇਗਾ ਅਤੇ ਨਾ ਹੀ ਪੈਨਸ਼ਨ ਮਿਲੇਗੀ ਤੇ ਹੀ ਆਮ ਜਿਹੜੇ ਮੁਲਾਜ਼ਮਾਂ ਦੇ ਵਾਂਗ ਉਹਨਾਂ ਨੂੰ ਕੋਈ ਹੋਰ ਰੈਗੂਲਰ ਮੁਲਾਜ਼ਮਾਂ ਵਾਂਗ ਕੋਈ ਵੀ ਲਾਭ ਨਹੀਂ ਮਿਲੇਗਾ। ਪਰ ਜਿਹੜਾ ਸਿੱਖਿਆ ਵਿਭਾਗ ਤੱਕ ਸੀਮਤ ਹੈ, ਕੋਈ ਖਾਸ ਕਰਕੇ ਤੁਸੀਂ ਦੇਖਦੇ ਹੋਵੋਗੇ ਨੀਤੀ ਜਿਸ ਜਿਸ ਦਿਨ ਦੀ ਜਿਹੜੀ ਸੀ ਰੋਡਵੇਜ਼, ਪਨਬੱਸ ਅਤੇ ਮੁਲਾਜ਼ਮ ਜਿਹੜੇ ਨੇ ਉਹ ਕਦੀ ਹੜਤਾਲ ਕਰਦੇ ਨੇ, ਚੰਡੀਗੜ੍ਹ ਟਰਾਂਸਪੋਰਟ ਵਿਭਾਗ ਦੇ ਮੰਤਰੀ ਨੂੰ ਮਿਲਦੇ ਨੇ, ਅਸੀਂ ਟਰਾਂਸਪੋਰਟ ਵਿਭਾਗ ਦੇ ਸਕੱਤਰ ਨੂੰ ਮਿਲਦੇ ਨੇ ਤੇ ਫਿਰ ਉਹ ਬਿਆਨ ਦਿੰਦੇ ਨੇ ਕਿ ਅੱਜ ਤੋਂ ਭਰੋਸਾ ਮਿਲ ਗਿਆ ਹੈ, ਅੱਜ 15 ਦਿਨ ਦਾ ਸਮਾਂ ਮਿਲ ਗਿਆ ਹੈ, ਅੱਜ ਮਹੀਨੇ ਦਾ ਸਮਾਂ ਮਿਲ ਗਿਆ ਹੈ। ਸਰਕਾਰ ਦੇ ਜਿਹੜਾ ਕਹਿ ਤਾ ਇੱਕ ਜਿਹੜਾ ਸਪੈਸ਼ਲ ਕਾਡਰ ਜਿਹੜਾ ਪਾ ਦਿੱਤਾ। ਅੱਜ ਤੱਕ ਨਹੀਂ ਹੋਏ ਜਿਹੜੇ ਹੁਣ ਪੰਜਾਬ ਰੋਡਵੇਜ਼ ਦੇ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਨੇ ਆਪਣੀ ਜਿਹੜੀ ਹੰਗਾਮੀ ਮੀਟਿੰਗ ਕੀਤੀ ਹੈ ਔਰ ਸਿੱਧੇ ਰੂਪ ਦੇ ਵਿੱਚ ਆਪਣਾ ਪ੍ਰੋਗਰਾਮ ਉਲੀਕ ਦਿੱਤਾ ਹੈ। ਯੂਨੀਅਨ ਦੇ ਲੀਡਰ ਕਮਲ ਕੁਮਾਰ ਬਲਵਿੰਦਰ ਸਿੰਘ ਨੇ ਇਹ ਗੱਲ ਕਹੀ ਹੈ ਕਿ 3.75 ਸਾਲ ਦੇ ਦੌਰਾਨ ਸਰਕਾਰ ਨੇ ਕਰੀਬ ਮੀਟਿੰਗਾਂ ਕੀਤੀਆਂ ਨੇ ਔਰ ਦੋ ਮੀਟਿੰਗਾਂ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕੀਤੀਆਂ ਨੇ। ਕਦੀ 15 ਦਿਨ ਦਾ ਸਮਾਂ ਤੇ ਕਦੀ ਇੱਕ ਮਹੀਨੇ ਦਾ ਸਮਾਂ ਔਰ ਕਦੀ ਇੱਕ ਇੱਦਾਂ ਦਾ ਭਰੋਸਾ ਦਿੱਤਾ ਵੀ ਤੁਹਾਨੂੰ ਸਪੈਸ਼ਲ ਕਾਡਰ ਪਾਲਿਸੀ ਬਣਾ ਕੇ ਰੈਗੂਲਰ ਕਰਾਂਗੇ।
ਪਰ ਅੱਜ ਤੱਕ ਉਹਨਾਂ ਨੇ ਰੋਸ ਪ੍ਰਗਟ ਕੀਤਾ ਵੀ ਉਹਨਾਂ ਦੇ ਪੱਲੇ ਨਿਰਾਸ਼ਾ ਹੀ ਪਈ ਹੈ। ਉਹਨਾਂ ਨੇ ਦੋਸ਼ ਲਾਇਆ ਤੇ ਉਲਟਾ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾ ਕੇ ਰੋਡਵੇਜ਼ ਨੂੰ ਪੂਰੀ ਤਰ੍ਹਾਂ ਨਿੱਜੀਕਰਨ ਵੱਲ ਧੱਕਣ ਦਾ ਯਤਨ ਕੀਤਾ ਜਾ ਰਿਹਾ ਹੈ। ਇਸ ਮੌਕੇ ਲੀਡਰਸ਼ਿਪ ਨੇ ਕਿਹਾ ਹੈ ਵੀ ਜਿਹੜੇ ਆਊਟਸੋਰਸ ਮੁਲਾਜ਼ਮ ਨੇ, 2004 ਤੋਂ ਠੇਕੇ ਵਾਲੇ ਮੁਲਾਜ਼ਮ 2015 ਤੋਂ ਲਗਾਤਾਰ ਜੱਦੋ-ਜਹਿਦ ਕਰ ਰਹੇ ਨੇ ਤੇ ਸੰਘਰਸ਼ ਕਰ ਰਹੇ ਨੇ, ਤਰਲੇ ਮਾਰ ਰਹੇ ਨੇ, ਮਿੰਨਤਾਂ ਕਰ ਰਹੇ ਨੇ ਤੇ ਕਦੇ ਹੜਤਾਲ ਕਰ ਰਹੇ ਨੇ, ਕਦੇ ਬੱਸਾਂ ਦਾ ਚੱਕਾ ਜਾਮ ਕਰ ਰਹੇ ਨੇ ਤੇ ਵਾਅਦੇ ਤੇ ਵਾਅਦੇ ਮਿਲਦੇ ਨੇ, ਤਰੀਕਾਂ ਤੇ ਤਰੀਕਾਂ ਮਿਲਦੀਆਂ ਨੇ, ਮੀਟਿੰਗਾਂ ਤੇ ਮੀਟਿੰਗਾਂ ਮਿਲਦੀਆਂ ਨੇ, ਪਰ ਉਹਨਾਂ ਦੇ ਪੱਲੇ ਹਾਲੇ ਤੱਕ ਕੁਝ ਨਹੀਂ ਪਿਆ। ਇਸ ਮੌਕੇ ਲੀਡਰਸ਼ਿਪ ਨੇ ਇਹ ਵੀ ਕਿਹਾ ਵੀ ਜਿਹੜੀ ਸਰਕਾਰ ਮੁਫਤ ਸਫ਼ਰ ਦੀ ਸਹੂਲਤ ਮਹਿਲਾਵਾਂ ਨੂੰ ਦਿੰਦੀ ਹੈ, 1200 ਕਰੋੜ ਰੁਪਈਆ ਸਰਕਾਰ ਦੇ ਵੱਲੋਂ ਪਾਇਆ, ਉਹ ਜਾਰੀ ਨਹੀਂ ਕੀਤਾ, ਜਿਹਦੇ ਕਰਕੇ ਰੋਡਵੇਜ਼ ਜਿਹੜਾ ਹੈ ਪੂਰੀ ਤਰ੍ਹਾਂ ਜਿਹੜਾ ਉਹ ਜਿਹੜਾ ਐਬਸੈਂਟ ਹੋਇਆ ਪਿਆ ਐਬਸੈਂਟ। ਉਹਦੇ ਵਿੱਚ ਨਾ ਤਾਂ ਬੱਸਾਂ ਪਾਈਆਂ ਜਾ ਰਹੀਆਂ ਨੇ ਰੈਗੂਲਰ ਔਰ ਵਾਰ-ਵਾਰ ਯਤਨ ਜਿਹੜਾ ਕਰ ਰਹੀ ਹੈ ਸਰਕਾਰ। ਸਰਕਾਰ ਵੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾ ਕੇ ਤੇ ਬੁੱਤਾਂ ਜਿਹੜਾ ਕਿ ਸਾਰਿਆ ਜਾ ਰਿਹਾ ਹੈ, ਜਿਸ ਦੇ ਇਸ ਮੌਕੇ ਲੀਡਰਸ਼ਿਪ ਨੇ ਸਿੱਧੀ ਧਮਕੀ ਦਿੱਤੀ ਹੈ, ਚੇਤਾਵਨੀ ਦਿੱਤੀ ਹੈ ਵੀ ਜੇਕਰ ਸਰਕਾਰ ਨੇ ਮੁੜ ਪ੍ਰਾਈਵੇਟ ਬੱਸਾਂ ਦਾ ਟੈਂਡਰ ਪਾਉਣ ਦਾ ਯਤਨ ਕੀਤਾ ਤੇ 28 ਨਵੰਬਰ ਨੂੰ ਫਿਰ ਮੁੜ ਸਾਰਾ ਕੰਮ ਠੱਪ ਕਰ ਦਿੱਤਾ ਜਾਊਗਾ। ਨਾਲ ਇਹ ਵੀ ਕਿਹਾ ਹੈ ਉਹਨਾਂ ਨੇ, ਸੰਕੇਤ ਮਿਲੇ ਵੀ ਕਿ ਪੀਆਰਟੀਸੀ ਦੇ ਵਿੱਚ ਪ੍ਰਾਈਵੇਟ ਬੱਸਾਂ, ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਪਾਉਣ ਦਾ ਯਤਨ ਸਰਕਾਰ ਕਰ ਰਹੀ ਹੈ ਤੇ ਜੇ ਅਜਿਹਾ ਕੀਤਾ ਤੇ 2 ਦਸੰਬਰ ਨੂੰ ਉਹ ਕੰਮ ਠੱਪ ਕਰਨ ਦੇ ਲਈ ਮਜਬੂਰ ਹੋਣਗੇ ਔਰ ਨਾਲ ਹੀ ਉਹਨਾਂ ਨੇ ਹੜਤਾਲ ਦੀ ਧਮਕੀ ਵੀ ਦਿੱਤੀ ਹੈ। ਯੂਨੀਅਨ ਨੇ 8 ਤੋਂ 9 ਤੇ 10 ਦਸੰਬਰ ਨੂੰ ਬੱਸਾਂ ਦਾ ਚੱਕਾ ਜਾਮ ਕਰਕੇ ਹੜਤਾਲ ਕੀਤੀ ਜਾਊਗੀ ਔਰ ਲੀਡਰਸ਼ਿਪ ਨੇ ਚੇਤਾਵਨੀ ਦਿੱਤੀ ਹੈ ਕਿ ਉਹ ਇਸ ਸਮੇਂ ਦੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਇਸੇ ਤਰ੍ਹਾਂ ਪੀਆਰਟੀਸੀ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਦੀਆਂ ਰਿਹਾਇਸ਼ਾਂ ਮੂਹਰੇ ਧਰਨੇ ਮਾਰਨਗੇ ਔਰ ਨਾਲ ਇਹ ਵੀ ਧਮਕੀ ਦਿੱਤੀ ਹੈ, ਜੇ ਜਲਦੀ ਹੀ ਮੰਗਾਂ ਪ੍ਰਵਾਨ ਨਾ ਕੀਤੀਆਂ ਤੇ ਉਹ ਜਿਹੜਾ ਹੈ ਵੀ ਉਹ ਜਿਹੜਾ 52 ਸਵਾਰੀਆਂ ਵਾਲਾ ਜਿਹੜਾ ਫੈਸਲਾ ਉਹ ਲਾਗੂ ਕਰਨਗੇ ਔਰ ਸਰਕਾਰ ਵਿਰੁੱਧ ਸਿੱਧੀ ਲੜਾਈ ਜਾਰੀ ਰੱਖਣਗੇ। ਇਹ ਸੀ ਅੱਜ ਦੀ ਦੋਸਤੋ ਨਵੀਂ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।